ਜਿਹੜਾ ਅਧਿਆਪਨ ਦਾ ਕਿੱਤਾ ਬਹੁਤ ਮਿਹਨਤ ਵਾਲਾ ਕਿੱਤਾ ਗਾ, ਤਾਂ ਇਹਦੇ ਵਿੱਚ ਬੜੀਆਂ ਵੱਡੀਆਂ ਪ੍ਰਾਪਤੀਆਂ ਨੇ, ਕਿਉਂਕਿ Meritorious ਸਕੂਲਾਂ ਦੀ ਜਿਹੜੀ ਵਿਸ਼ੇਸ਼ਤਾ ਖਾਸ ਤੌਰ ਤੇ ਆ ਵੀ ਇੱਥੇ ਜਿਹੜਾ ਟੀਚਰ ਚੌਵੀ ਘੰਟੇ ਦਿੰਦੇ ਹੈਗੇ ਵਿਦਿਆਰਥੀਆਂ ਨੂੰ, ਕਿਉਂਕਿ ਰੈਜ਼ੀਡੈਂਸੀ ਸਕੂਲ। ਜੇ ਆਪਾਂ ਇਸ ਵਾਰ ਦੀ ਮੈਰਿਟਾਂ ਦੀ ਗੱਲ ਕਰਦੇ ਹਾਂ, ਪੂਰੇ ਜਿਹੜਾ ਪੰਜਾਬ ਦੇ ਵਿੱਚੋਂ ਛਿਆਸੀ ਮੈਰਿਟਾਂ ਨੇ ਜਿਹੜੀਆਂ ਬੋਰਡ ਦੇ ਵਿੱਚੋਂ ਆਈਆਂ ਨੇ ਤਿੰਨ ਸੌ ਵੀਹ ਦੇ ਵਿੱਚੋਂ, ਇੱਕ ਬਹੁਤ ਵੱਡਾ ਅੰਕੜਾ ਦੇਖਣ ਨੂੰ ਮਿਲਦਾ ਗਾ। ਬਹੁਤ ਗਰੀਬ ਘਰਾਂ ਦੇ ਜਵਾਕ ਆਉਂਦੇ ਆ, ਕਿਰਤੀਆਂ ਕਿਸਾਨਾਂ ਦੇ ਬੱਚੇ ਆਉਂਦੇ ਆ, ਬੜੀਆਂ ਸਮੱਸਿਆਵਾਂ ਹੁੰਦੀਆਂ ਉਹਨਾਂ ਨੂੰ। ਪੰਜਾਬੀ ਮਾਧਿਅਮ ਦੇ ਵਿੱਚੋਂ ਜਿਹੜੀ ਸਾਇੰਸ ਪੜ੍ਹਦੇ ਆ ਪਹਿਲਾਂ, ਫੇਰ ਆ ਕੇ ਇੱਧਰ ਜਿਹੜਾ ਹੈਗਾ ਅੰਗਰੇਜ਼ੀ ਮਾਧਿਅਮ ਦੇ ਵਿੱਚ ਸਾਰੇ ਟੀਚਰ ਉਹਨਾਂ ਨੂੰ ਉਹਨਾਂ ਦੀ ਜਿਹੜੀ ਸਕਿੱਲ ਨੂੰ ਮਜ਼ਬੂਤ ਕਰਦੇ ਆ। ਤਾਂ ਸੰਤਾਲੀ ਲੱਖ ਰੁਪਏ ਦਾ ਇੱਕ ਗਰੀਬ ਘਰ ਦਾ ਬੱਚਾ ਪੈਕੇਜ ਲੈ ਰਿਹਾ ਹੈਗਾ, ਜਿਹੜਾ ਇੱਥੋਂ ਪੜ੍ਹ ਕੇ ਜਿਹੜਾ ਜਾ ਕੇ ਉਹਦੀ ਐਮਾਜ਼ੋਨ ਦੇ ਵਿੱਚ ਜਿਹੜੀ ਸਿਲੈਕਸ਼ਨ ਹੋਈ ਹੋਈ ਆ। ਬੜਾ ਇਸ ਸ਼ਬਦ ਤੇ ਨਾ ਜਦੋਂ ਵਰਤਿਆ ਜਾਂਦਾ ਵੀ ਕੱਚਾ ਅਧਿਆਪਕ, ਅਧਿਆਪਕ ਕੱਚਾ ਹੋਇਆ ਕਦੇ? ਪਹਿਲੀ ਗੱਲ ਤਾਂ ਇਹ ਇਹ ਸਰਕਾਰਾਂ ਨੇ ਜਿਹੜੀਆਂ ਮਤਲਬ ਵੀ ਇੱਕ ਤਰੀਕੇ ਦੇ ਨਾਲ ਰੁਜ਼ਗਾਰ ਆ ਉਹਨਾਂ ਦਾ ਲੰਗੜਾ ਰੁਜ਼ਗਾਰ ਪੈਦਾ ਕਰਦੀਆਂ ਨੇ ਇੱਕ ਤਰੀਕੇ ਦਾ। ਜੇਕਰ ਅਧਿਆਪਕ ਨੂੰ ਜਿਹੜਾ ਹੈਗਾ ਘੱਟੋ ਘੱਟ ਆਪਣੀ ਤਨਖਾਹ ਦੀ ਫਿਕਰ ਨਾ ਹੋਊਗੀ, ਉਹਦਾ ਰੁਜ਼ਗਾਰ ਪੱਕਾ ਹੋਊਗਾ, ਤਾਂ ਉਹ ਜਿਹੜਾ ਵਿਦਿਆਰਥੀਆਂ ਦੇ ਲਈ ਹੋਰ ਉਜਵਲ ਜਿਹੜਾ ਉਹਨਾਂ ਦਾ ਭਵਿੱਖ ਬਣਾਊਗਾ। ਸੋ ਸਰਕਾਰਾਂ ਨੂੰ ਥੋੜ੍ਹਾ ਜਿਹਾ ਇਸ ਪਾਸੇ ਧਿਆਨ ਦੇਣਾ ਚਾਹੀਦਾ। ਲੰਬੇ ਸਮੇਂ ਤੋਂ ਜਿਹੜੇ Meritorious ਸਕੂਲਾਂ ਦੀ ਜਿਹੜੀ ਭਰਤੀ ਹੋਈ ਆ ਲੈਕਚਰਰ, ਜਿਹੜੀ ਉੱਥੇ ਤਨਖਾਹ ਤੇ ਖੜੇ ਸੀ, ਅੱਜ ਉੱਥੇ ਹੀ ਖੜੇ ਨੇ ਬਿਲਕੁਲ। ਮੇਰੇ ਬੱਚੇ ਐਡੀ ਐਡੀਆਂ ਪ੍ਰਾਪਤੀਆਂ ਕਰ ਰਹੇ ਨੇ, ਪਰ ਜਿਹੜਾ ਸਿਸਟਮ ਆ, ਸਮੇਂ ਦੀ ਸਰਕਾਰ ਆ, ਉਹ ਬਿਲਕੁਲ ਹੀ ਇਗਨੋਰ ਕਰੀ ਜਾਂਦੀ ਆ। ਇਹ ਫਿਰ ਦਰਦ ਵਾਲੀ ਗੱਲ ਤਾਂ ਕਿਤੇ ਨਾ ਕਿਤੇ ਝਲਕਦੀ ਆ ਪੰਜਾਬ।
ਨਹੀਂ, ਇਗਨੋਰ ਇਗਨੋਰ ਕਿਉਂ ਕੀਤਾ ਜਾ ਰਿਹਾ ਹੈਗਾ? ਕੀ ਕਾਰਨ ਮੰਨਦੇ ਹੈਗੇ ਕਿ ਇਗਨੋਰ ਕੀਤਾ ਜਾ ਰਿਹਾ ਹੈਗਾ? ਜਦ ਕਿ ਹਰਜੋਤ ਬੈਂਸ ਤਾਂ ਖੁਦ ਬਹੁਤ ਸਾਰੇ ਬੱਚਿਆਂ ਦੀਆਂ ਪੋਸਟਾਂ ਖੁਦ ਸੋਸ਼ਲ ਮੀਡੀਆ ਹੈਂਡਲ ਤੋਂ ਵੀ ਅਪਲੋਡ ਕਰਦੇ ਆ ਜੀ, ਸਾਡੇ ਬੱਚੇ ਤਰੱਕੀ ਕਰ ਰਹੇ ਸਰਕਾਰੀ ਸਕੂਲਾਂ ਦੇ ਵਿੱਚ, ਤੁਹਾਡਾ ਕਾਸ ਤੋਂ ਨਹੀਂ ਨਾਂ ਲਾਇਆ ਜਾ ਰਿਹਾ?
ਇਹਦੇ ਬਾਰੇ ਮੈਂ ਕਹਿ ਸਕਦਾ ਗਾ ਵੀ ਦੇਖੋ, ਜਿਹੜੀ ਇੱਕ ਠੱਪਾ ਜਿਹਾ ਲੱਗ ਜਾਂਦਾ ਵੀ ਅਸੀਂ ਆਹ ਪ੍ਰੋਜੈਕਟ ਲੈ ਕੇ ਆਏ, ਅਸੀਂ ਉਹ ਪ੍ਰੋਜੈਕਟ ਲੈ ਕੇ ਆਏਗੇ। ਪਹਿਲੀ ਗੱਲ ਤਾਂ ਇਹ ਗੱਲ ਕਰਨੀ ਨਹੀਂ ਚਾਹੀਦੀ ਮੰਤਰੀਆਂ ਨੂੰ ਜਾਂ ਪੋਲੀਟੀਕਲ ਪਾਰਟੀਆਂ ਨੂੰ। ਮੈਂ ਪੰਜਾਬ ਬੋਲਦਾ ਹਾਂ, ਮੈਂ ਪੰਜਾਬ ਬੋਲਦਾ ਹਾਂ, Meritorious ਟੀਚਰਾਂ ਦੀਆਂ ਮੰਗਾਂ ਦਾ ਮੈਂ ਪੰਨਾ ਖੋਲ੍ਹਦਾ ਹਾਂ, ਮੈਂ ਪੰਜਾਬ ਬੋਲਦਾ ਹਾਂ। ਬੜੇ ਲੰਮੇ ਸਮੇਂ ਤੋਂ ਇਹ ਸ਼ੋਸ਼ਣ ਸਹਿ ਰਹੇ ਨੇ, ਬੜੇ ਲੰਮੇ ਸਮੇਂ ਤੋਂ ਇਹ ਸ਼ੋਸ਼ਣ ਸਹਿ ਰਹੇ ਨੇ। ਸਿੱਖਿਆ ਵਿਭਾਗ 'ਚ ਰੈਗੂਲਰ ਕਰਨ ਲਈ ਤੀਜੀ ਸਰਕਾਰ ਆਪ ਸਰਕਾਰ ਨੂੰ ਕਹਿ ਰਹੇ ਨੇਗੇ।
ਜਦੋਂ ਵੀ ਅਧਿਆਪਨ ਦੇ ਕਿੱਤੇ ਦੀ ਗੱਲ ਚੱਲਦੀ ਆ ਤਾਂ ਹਮੇਸ਼ਾ ਇਹ ਸੋਚਿਆ ਜਾਂਦਾ ਕਿ ਯਾਰ ਦੋ ਵਜੇ ਦੇ ਤੀਕ ਡਿਊਟੀ ਹੁੰਦੀ ਆ, ਚੰਗੀਆਂ ਤਨਖਾਹਾਂ ਕੁੱਟਦੇ ਆ, ਮਤਲਬ ਇਹ ਸੋਚਿਆ ਜਾਂਦਾ ਕਿ ਅਜੋਕੇ ਸਮੇਂ ਦੇ ਵਿੱਚ ਵੀ ਰਿਸਪੈਕਟਡ ਕਿੱਤਾ ਨਹੀਂ ਰਿਹਾ ਹੈਗਾ। ਪਰ ਬਹੁਤ ਸਾਰੇ ਅਧਿਆਪਕ ਆ ਜਿਹੜੇ ਉਹ ਮਿਹਨਤੀ ਵੀ ਬਹੁਤ ਆ, ਪਰ ਤਨਖਾਹਾਂ ਦੇ ਨਾਂ ਦੇ ਉੱਤੇ ਆ ਜਿਹੜਾ ਉਹਨਾਂ ਦੇ ਨਾਲ ਵੱਡੇ ਪੱਧਰ ਦੇ ਉੱਤੇ ਡਿਸਕ੍ਰਿਮੀਨੇਟ ਹੋ ਰਿਹਾ ਹੈਗਾ। ਹਰੇਕ ਬੰਦੇ ਦੀ ਇੱਕ ਆਪਦੀ ਕਹਾਣੀ ਹੁੰਦੀ ਆ। ਅੱਜ ਇੱਕ ਅਜਿਹੇ ਅਧਿਆਪਕ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਵਾਂਗੇ ਜੋ ਲੰਬੇ ਸਮੇਂ ਤੋਂ Meritorious school ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਿਹਾ। ਇਹ ਸਕੂਲ ਕਦੇ ਇਸ ਪਰਪਸ ਨੂੰ ਲੈ ਕੇ, ਇਸ ਮੰਤਵ ਨੂੰ ਲੈ ਕੇ ਖੋਲ੍ਹੇ ਗਏ ਸੀਗੇ ਕਿ ਜੋ ਨਿਮਨ ਕਿਸਾਨੀ ਦੇ ਬੱਚੇ ਆ, ਜੋ ਮਜ਼ਦੂਰ ਪਰਿਵਾਰਾਂ ਦੇ ਵਿੱਚੋਂ ਬੱਚੇ ਆ, ਛੋਟੇ ਦੁਕਾਨਦਾਰਾਂ ਦੇ ਬੱਚੇ ਆ, ਜਿਨ੍ਹਾਂ ਦੀਆਂ ਜੇਬਾਂ ਦੇ ਵਿੱਚ ਪੈਸੇ ਨਹੀਂ ਸੀਗੇ ਬੱਚਿਆਂ ਨੂੰ ਕੋਚਿੰਗ ਕਰਵਾਉਣ ਦੇ ਲਈ, ਉਹਨਾਂ ਨੂੰ ਆ ਜਿਹੜੀਆਂ ਬਿਹਤਰ ਫੈਸਿਲਿਟੀਆਂ ਜਿਹੜੀਆਂ ਉਹ ਦਿੱਤੀਆਂ ਜਾਣ। ਪਰ ਦਸ ਸਾਲਾਂ ਦੇ ਵਕਫੇ ਦੇ ਦੌਰਾਨ ਹਾਲਾਤ ਆ ਜਿਹੜੇ ਬਹੁਤ ਜ਼ਿਆਦਾ ਬਦਲ ਗਏ ਹੈ। ਕੀ ਕੀ ਚੇਂਜਸ ਆਏ ਆ, ਅਧਿਆਪਕ ਹੋਣ ਦੇ ਨਾਤੇ ਇਹਨਾਂ ਨੇ ਕੀ ਕੀ ਸਟਰਗਲ ਕੀਤੀ ਆ, ਸਾਡੇ ਨਾਲ ਸਰਦਾਰ ਬੂਟਾ ਸਿੰਘ ਮਾਨ ਜੀ ਮੌਜੂਦ ਰਹਿਣਗੇ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਵਾਗਤ ਆ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਲਰਾਜ ਮੌੜ ਜੀ, ਤੁਹਾਡੀ ਪੂਰੀ ਟੀਮ ਵੱਲੋਂ ਤੇ ਚੈਨਲ ਨੂੰ ਜਿਹੜਾ ਸਤਿ ਸ਼੍ਰੀ ਅਕਾਲ ਕਹਿੰਦੇ ਆ, ਕਿਉਂਕਿ ਤੁਸੀਂ ਜਿਹੜੀ ਆਵਾਜ਼ ਹਰਦਮ ਜਿਹੜੀ ਪਹੁੰਚਾਉਂਦੇ ਰਹਿੰਦੇ ਹੋਗੇ ਜਿਹੜੇ ਵੀ ਕੋਈ ਅਧਿਆਪਕ ਤਬਕਾ ਜਾਂ ਮਜ਼ਦੂਰ ਤਬਕਾ, ਕਿਸਾਨ ਤਬਕਾ। ਬਹੁਤ ਬਹੁਤ ਸ਼ੁਕਰੀਆ ਜਿਹੜਾ ਤੁਸੀਂ ਚੈਨਲ ਤੇ ਅੱਜ ਬੁਲਾਇਆ।
ਜੀ।
ਹਾਂਜੀ।
ਅੱਛਾ ਬਾਈ ਜੀ, ਜਦੋਂ ਗੱਲ ਮੈਰਿਟ ਦੀ ਹੁੰਦੀ ਆ, ਅਕਸਰ ਅਜੋਕੇ ਸਮੇਂ ਦੇ ਵਿੱਚ ਕੰਪੀਟੀਸ਼ਨ ਦਾ ਯੁੱਗ ਆ, ਹਰੇਕ ਚੀਜ਼ ਵਾਸਤੇ ਪਹਿਲਾਂ ਟੈਸਟ ਆਉਂਦਾ ਹੈਗਾ। ਵੈਸੇ ਤਾਂ ਤੁਹਾਡੀ ਸਿਲੈਕਸ਼ਨ ਵੀ ਆ ਜਿਹੜੀ ਤਰ੍ਹਾਂ ਤਰ੍ਹਾਂ ਦੇ ਟੈਸਟ ਕਰਕੇ ਹੋਈ ਹੋਣੀ ਆ। ਪਹਿਲਾਂ ਤੁਸੀਂ ਇਹ ਦੱਸੋ ਕਿ ਤੁਹਾਨੂੰ ਕਿੰਨੇ ਕੁ ਟੈਸਟ ਦੇਣੇ ਪਏ ਇਸ Meritorious ਸਕੂਲ ਦੇ ਵਿੱਚ ਅਧਿਆਪਨ ਦੀ ਜੋਬ ਲੈਣ ਦੇ ਲਈ?
ਜਿੱਥੋਂ ਤੱਕ ਟੈਸਟਾਂ ਦੀ ਗੱਲ ਆ, ਜਿਹੜੀ Meritorious ਸਕੂਲਾਂ ਦੇ ਵਿੱਚ ਜਿਹੜੀ ਭਰਤੀ ਆ ਬਕਾਇਦਾ ਤੌਰ ਤੇ, ਜਿਸ ਤਰ੍ਹਾਂ ਲੈਕਚਰਾਰ ਦੀ ਪੋਸਟ ਆ, ਬੀ ਗ੍ਰੇਡ ਦੀ ਪੋਸਟ ਆ ਗਈ, ਉਹਦੇ ਉੱਪਰ ਜਿਹੜੇ ਮਾਪਦੰਡ ਲਾਗੂ ਹੁੰਦੇ ਆ, ਏ ਗ੍ਰੇਡ ਪੋਸਟ ਦੇ ਮਾਪਦੰਡ ਲਾਗੂ ਹੁੰਦੇ ਹੈਗੇ। ਉਹ ਕਿਸ ਤਰ੍ਹਾਂ ਦੇ ਨਾਲ ਆ, ਜਿਹੜਾ ਇਹਦਾ ਕ੍ਰਾਈਟੇਰੀਆ ਬਹੁਤ ਜ਼ਿਆਦਾ ਔਖਾ ਕਹਿ ਸਕਦੇ ਹਾਂ ਅਸੀਂ, ਮਤਲਬ ਵੀ ਚੱਕੀ ਦੇ ਵਿੱਚੋਂ ਪਿਸ ਕੇ ਆਏ ਹਾਂ ਇੱਕ ਤਰੀਕੇ ਦੇ ਨਾਲ ਵੀ ਇੱਥੇ ਪਹੁੰਚੇ ਆਂਗੇ, ਫੇਰ ਸਾਨੂੰ ਇਹ ਪੋਸਟਾਂ ਨਸੀਬ ਹੋਈਆਂ ਨੇ ਕਿਤੇ ਇੰਨਾ ਸਟਰਗਲ ਕਰਕੇ, ਇੰਨੀ ਮਿਹਨਤ ਕਰਕੇ। ਸਭ ਤੋਂ ਪਹਿਲਾਂ ਜਿਹੜਾ ਟੈਸਟ ਹੁੰਦਾ ਜੀ, ਟੈਸਟ ਦੇ ਵਿੱਚ ਬਕਾਇਦਾ ਤੌਰ ਤੇ ਜਿਹੜਾ ਵੱਖਰੇ ਵੱਖਰੇ ਵਿਸ਼ਿਆਂ ਦੇ ਸਾਰਿਆਂ ਦੇ ਟੈਸਟ ਹੁੰਦੇ ਆ। ਉਸ ਤੋਂ ਬਾਅਦ ਜਿਹੜਾ ਇਹਦੀ ਮੈਰਿਟ ਬਣਦੀ ਹੈਗੀ, ਫੇਰ ਜਿਹੜਾ ਹੈਗਾ ਇਹਦਾ ਅਕਾਦਮਿਕ ਜਿਹੜਾ ਸਕੋਰ ਬਣਦਾ ਗਾ, ਜਿਵੇਂ ਅਸੀਂ ਮੰਨ ਕੇ ਮੰਨ ਕੇ ਚੱਲੋ ਵੀ ਬੀਐਡ ਦੇ ਨੰਬਰ ਹੋ ਗਏ, ਐਮਏ ਦੇ ਹੋ ਗਏ, ਜੇ ਕਿਸੇ ਅਧਿਆਪਕ ਨੇ ਐਮਫਿਲ ਕੀਤੀ ਹੈ ਤਿੰਨ ਨੰਬਰ ਹੋ ਗਏ, ਪੀਐਚਡੀ ਦੇ ਪੰਜ ਨੰਬਰ ਹੋ ਗਏ, ਉਹ ਸਾਰੇ ਜਿਹੜੇ ਨੰਬਰ ਜੁੜਦੇ ਨੇਗੇ ਆ ਕੇ। ਇਹ ਪੜਾਅ ਨੂੰ ਪੂਰਾ ਕਰਨ ਤੋਂ ਬਾਅਦ ਜਿਹੜਾ ਅਗਲਾ ਪੜਾਅ ਹੈਗਾ, ਇਹਦੇ ਵਿੱਚੋਂ ਜਿਹੜਾ ਹੈਗਾ ਪੰਜਾਹ ਪਰਸੈਂਟ ਜਿਹੜੇ ਉਮੀਦਵਾਰ ਕੱਢ ਮਤਲਬ ਵੀ ਉੱਪਰ ਐਲੀਜੀਬਲ ਹੋ ਜਾਂਦੇ ਆ, ਪੰਜਾਹ ਨੂੰ ਜਿਹੜਾ ਕੱਢ ਦਿੱਤਾ ਜਾਂਦਾ, ਯਾਨੀ ਕਿ ਪੰਜਾਹ ਨੂੰ ਰੱਖ ਲੈ ਲਿਆ ਜਾਂਦਾ ਮੈਰਿਟ ਦੇ ਵਿੱਚ। ਇਸ ਤੋਂ ਬਾਅਦ ਜਿਹੜਾ ਅਗਲਾ ਮੋੜ ਸਾਹਿਬ ਇਹ ਆ ਵੀ ਇਹਦੇ ਵਿੱਚ ਜਿਹੜੀ ਅਗਲੀ ਲਾਈ ਜਾਂਦੀ ਜਿਹੜੀ ਸਰਕਾਰ ਦੇ ਵੱਲੋਂ ਸ਼ਰਤ, ਉਹ ਇਹ ਤੈਅ ਕੀਤੀ ਜਾਂਦੀ ਹੈ ਵੀ ਇਹਨਾਂ ਅਧਿਆਪਕਾਂ ਦਾ ਟੀਚਿੰਗ ਡੈਮੋ ਹੁੰਦਾ ਗਾ। ਜਿਹੜਾ ਟੀਚਿੰਗ ਡੈਮੋ ਹੁੰਦਾ, ਉਹ ਵੱਖਰੇ ਵੱਖਰੇ ਜਿਹੜੇ ਵਿਸ਼ਾ ਮਾਹਰ ਨੇ, ਜਿਸ ਤਰ੍ਹਾਂ ਇਹ ਜਿਹੜਾ ਸੋ ਸਾਡਾ ਹੋਇਆ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਵਿੱਚ, ਤਕਰੀਬਨ ਸਾਰੇ ਉੱਥੇ ਹੀ ਹੋਏ ਨੇਗੇ। ਉਹ ਵਿਸ਼ਾ ਮਾਹਰ ਬੈਠਦੇ ਆ, ਸਾਰੇ ਪ੍ਰੋਫੈਸਰ ਬੈਠਦੇ ਨੇਗੇ ਬਕਾਇਦਾ ਤੌਰ ਦੇ ਉੱਥੇ, ਤਾਂ ਉਹ ਸਾਰੀ ਗੱਲਬਾਤ ਨੂੰ ਦੇਖਦੇ ਨੇਗੇ ਵੀ ਕਿਸ ਤਰ੍ਹਾਂ ਇਹਨਾਂ ਦੀ ਪੜ੍ਹਾਉਣ ਦੀ ਕਾਬਲੀਅਤ ਕਿਸ ਤਰ੍ਹਾਂ ਦੇ ਨਾਲ ਆ, ਕਿਸ ਤਰ੍ਹਾਂ ਬੱਚਿਆਂ ਨੂੰ ਜਿਹੜਾ ਸਮਝਾਉਣਗੇ, ਉਹ ਸਾਰੀ ਗੱਲ ਪਰਖੀ ਜਾਂਦੀ ਆ। ਗੱਲ ਇੱਥੇ ਨਹੀਂ ਰੁਕਦੀ, ਗੱਲ ਇੱਦੋਂ ਵੀ ਜਿਹੜੀ ਅੱਗੇ ਜਾਂਦੀ ਹੈਗੀ, ਉਹ ਅਗਲਾ ਪੜਾਅ ਆਉਂਦਾ ਗਾ ਇੰਟਰਵਿਊ ਦਾ ਪੜਾਅ।
ਉਸ ਇੰਟਰਵਿਊ ਦੇ ਪੜਾਅ ਦੇ ਵਿੱਚੋਂ ਜਿਹੜਾ ਕੈਂਡੀਡੇਟ ਨੂੰ ਗੁਜ਼ਰਨਾ ਪੈਂਦਾ ਗਾ, ਬਹੁਤ ਸਾਰੇ ਉਮੀਦਵਾਰ ਮਿਹਨਤ ਕਰਕੇ ਇੱਥੋਂ ਤੱਕ ਪਹੁੰਚਦੇ ਆ, ਉਮੀ ਜਿਹੜਾ ਇੰਟਰਵਿਊ ਦੇ ਵਿੱਚ ਆ ਕੇ ਡਿਸਕੁਆਲੀਫਾਈਡ ਕਰ ਦਿੱਤੇ ਜਾਂਦੇ ਆ। ਜਾਣੀ ਕਿ ਐਨ ਪੂਰਾ ਤਸੱਲੀ ਦੇ ਨਾਲ ਟੀਚਰਾਂ ਨੂੰ ਭਰਤੀ ਕੀਤਾ ਗਿਆ। ਸੋ ਮੈਂ ਇਹ ਕਹਿ ਸਕਦਾਗਾ ਭਰਤੀਆਂ ਸਾਰੀਆਂ ਹੁੰਦੀਆਂ ਨੇ, ਬਹੁਤ ਵਧੀਆ ਹੁੰਦੀਆਂ ਨੇ, ਪਰ ਸਭ ਤੋਂ ਜੇ ਟਫ ਭਰਤੀ ਗੱਲ ਕਰਾਂ ਮੈਂ ਅਧਿਆਪਕ ਦੇ ਖੇਤਰ ਦੇ ਵਿੱਚ, ਸਭ ਤੋਂ ਜ਼ਿਆਦਾ ਜਿਹੜੀ Meritorious ਸਕੂਲਾਂ ਦੀ ਜਿਹੜੀ ਹੋਈ ਹੈਗੀ ਅੱਜ ਦੇ ਇਤਿਹਾਸ ਦੇ ਵਿੱਚ, ਜੇ ਆਪਾਂ ਇਸ ਨੂੰ ਜਿਹੜਾ ਗੱਲ ਕਰ ਲਈਏ ਤਾਂ।
ਅੱਛਾ ਬਾਈ, ਇਹ ਦੱਸਿਓ ਕਿ ਜਦੋਂ Meritorious ਸਕੂਲਾਂ ਦੀ ਗੱਲ ਕਰਦੇ ਹੈਗੇ ਆ, ਬੱਚੇ ਮੈਰਿਟ ਦੇ ਵਿੱਚ ਆਉਣ, ਅੱਗੇ ਜਾ ਕੇ ਚੰਗੇ ਚੰਗੇ ਪੇਪਰਾਂ ਦੇ ਵਿੱਚ ਆ ਜਿਹੜੇ ਉਹ ਮੈਰਿਟਾਂ ਦੇ ਵਿੱਚ ਆਉਣ, ਜੇ ਡਬਲ ਈ ਦਾ ਐਗਜ਼ਾਮ ਹੋ ਗਿਆ ਜਾਂ ਨੀਟ ਦਾ ਐਗਜ਼ਾਮ ਹੋ ਗਿਆ, ਇਸ ਤਰ੍ਹਾਂ ਦੇ, ਜਾਂ ਆਈ I T ਦੇ ਐਗਜ਼ਾਮ ਹੋ ਗਏ, ਇਸ ਤਰ੍ਹਾਂ ਦੇ ਐਗਜ਼ਾਮ ਹੁੰਦੇ ਆ, ਇਹਨਾਂ ਦੇ ਵਿੱਚ ਬੱਚੇ ਕੁਆਲੀਫਾਈ ਕਰਨ। ਹੁਣ ਤੀਕ ਇਹਨਾਂ ਸਕੂਲਾਂ ਦੀ ਆ ਜਿਹੜੀ ਕੀ ਕੀ ਪ੍ਰਾਪਤੀ ਰਹੀ ਆ? ਇਹਨਾਂ ਟੈਸਟਾਂ ਦੇ ਵਿੱਚੋਂ ਕੋਈ ਬੱਚੇ ਸਿਲੈਕਸ਼ਨ ਹੋਈ ਵੀ ਆ ਜਾਂ ਸਿਰਫ ਗੱਲਾਂ ਹੀ ਸੁਣਾ- ਸੁਣਾਈਆਂ ਜਾਗਦੀਆਂ?
ਦੇਖੋ ਜੀ, ਜਿਹੜਾ ਅਧਿਆਪਨ ਦਾ ਕਿੱਤਾ ਬਹੁਤ ਮਿਹਨਤ ਵਾਲਾ ਕਿੱਤਾ ਗਾ, ਤਾਂ ਇਹਦੇ ਵਿੱਚ ਬੜੀਆਂ ਵੱਡੀਆਂ ਪ੍ਰਾਪਤੀਆਂ ਨੇ, ਕਿਉਂਕਿ Meritorious ਸਕੂਲਾਂ ਦੀ ਜਿਹੜੀ ਵਿਸ਼ੇਸ਼ਤਾ ਖਾਸ ਤੌਰ ਤੇ ਆ ਵੀ ਇੱਥੇ ਜਿਹੜਾ ਟੀਚਰ ਚੌਵੀ ਘੰਟੇ ਦਿੰਦੇ ਹੈਗੇ ਵਿਦਿਆਰਥੀਆਂ ਨੂੰ, ਕਿਉਂਕਿ ਰੈਜ਼ੀਡੈਂਸੀ ਸਕੂਲ ਆ ਪੰਜਾਬ ਦੇ, ਜਿਹੜੇ ਰਿਹਾਇਸ਼ੀ ਸਕੂਲ ਆ ਜਿਹੜੇ ਇਹ ਸਰਕਾਰ ਚਲਾ ਰਹੀ ਹੈ ਇਸ ਨੂੰ। ਤੇ ਇਹਦੇ ਵਿੱਚ ਜਿਹੜਾ ਆਪਾਂ ਕਹਿ ਲਈਏ ਵੀ ਅੱਜ ਜਿਹੜਾ ਇਤਿਹਾਸ ਬਣਿਆ ਇਹ ਬਹੁਤ ਅਹਿਮ ਇਤਿਹਾਸ ਹੈਗਾ, ਇਸ ਨੂੰ ਤੋੜਨਾ ਵੀ ਬਹੁਤ ਜ਼ਿਆਦਾ ਮੁਸ਼ਕਲ ਆ। ਜੇ ਆਪਾਂ ਇਸ ਵਾਰ ਦੀ ਮੈਰਿਟਾਂ ਦੀ ਗੱਲ ਕਰਦੇ ਹਾਂ, ਪੂਰੇ ਜਿਹੜਾ ਪੰਜਾਬ ਦੇ ਵਿੱਚੋਂ ਛਿਆਸੀ ਮੈਰਿਟਾਂ ਨੇ ਜਿਹੜੀਆਂ ਬੋਰਡ ਦੇ ਵਿੱਚੋਂ ਆਈਆਂ ਨੇ ਤਿੰਨ ਸੌ ਵੀਹ ਦੇ ਵਿੱਚੋਂ, ਇੱਕ ਬਹੁਤ ਵੱਡਾ ਅੰਕੜਾ ਦੇਖਣ ਨੂੰ ਮਿਲਦਾ ਗਾ। ਬਹੁਤ ਗਰੀਬ ਘਰਾਂ ਦੇ ਜਵਾਕ ਆਉਂਦੇ ਆ, ਕਿਰਤੀਆਂ ਕਿਸਾਨਾਂ ਦੇ ਬੱਚੇ ਆਉਂਦੇ ਆ, ਬੜੀਆਂ ਸਮੱਸਿਆਵਾਂ ਹੁੰਦੀਆਂ ਉਹਨਾਂ ਨੂੰ। ਪੰਜਾਬੀ ਮਾਧਿਅਮ ਦੇ ਵਿੱਚੋਂ ਜਿਹੜੀ ਸਾਇੰਸ ਪੜ੍ਹਦੇ ਆ ਪਹਿਲਾਂ, ਫੇਰ ਆ ਕੇ ਇੱਧਰ ਜਿਹੜਾ ਹੈਗਾ ਅੰਗਰੇਜ਼ੀ ਮਾਧਿਅਮ ਦੇ ਵਿੱਚ ਸਾਰੇ ਟੀਚਰ ਉਹਨਾਂ ਨੂੰ ਉਹਨਾਂ ਦੀ ਜਿਹੜੀ ਸਕਿੱਲ ਨੂੰ ਮਜ਼ਬੂਤ ਕਰਦੇ ਆ, ਸਮਝਾਉਂਦੇ ਆ ਸਾਰੀਆਂ ਗੱਲਾਂ ਬਾਤਾਂ। ਪ੍ਰਤੱਖ ਉਦਾਹਰਨਾਂ ਬਹੁਤ ਪਈਆਂ ਨੇਗੀਆਂ। ਬਹੁਤ ਗਰੀਬ ਘਰਾਂ ਦੇ ਜਵਾਕ ਆ ਜਿਹੜੇ ਐਮ ਬੀ ਬੀ ਐਸ ਦੇ ਖੇਤਰ ਵਿੱਚ ਜਿਹਨਾਂ ਦਾ ਦਾਖਲਾ ਹੋਇਆ, ਇਤਿਹਾਸ ਗਵਾਹ ਗਾ ਨਸੀਬ ਕੌਰ ਵਿਦਿਆਰਥਣਾ, ਜਿਸ ਤਰ੍ਹਾਂ ਬੋਹੜ ਦਾਸ ਆ, ਕਿੰਨੀ ਵਿਦਿਆਰਥੀ ਨੇ ਬੋਹੜ ਦਾਸ ਵਰਗੇ ਜਿਹੜੇ ਮਤਲਬ ਵੀ ਪਟਿਆਲਾ ਦੇ ਵਿੱਚ ਰਜਿੰਦਰਾ ਹਸਪਤਾਲ ਪਟਿ ਉੱਥੇ ਮੈਡੀਕਲ ਦੇ ਕਾਲਜ ਦੇ ਵਿੱਚ ਉਹਨਾਂ ਨੇ ਜਿਹੜਾ ਦਾਖਲਾ ਲਿਆ ਹੋਇਆ। ਇਸ ਤੋਂ ਇਲਾਵਾ ਜਿਹੜਾ ਨੀਟ ਦੇ ਖੇਤਰ ਗੱਲ ਕਰੀਏ, ਚੰਗੇ ਚੰਗੇ ਪੈਕੇਜ ਲੈ ਰਹੇ ਨੇ ਬੱਚੇ ਜਿਹੜੇ, ਤਾਂ ਸੰਤਾਲੀ ਲੱਖ ਰੁਪਏ ਦਾ ਇੱਕ ਗਰੀਬ ਘਰ ਦਾ ਬੱਚਾ ਪੈਕੇਜ ਲੈ ਰਿਹਾ ਹੈਗਾ ਜਿਹੜਾ ਇੱਥੋਂ ਪੜ੍ਹ ਕੇ ਜਿਹੜਾ ਜਾ ਕੇ ਉਹਦੀ ਐਮਾਜ਼ੋਨ ਦੇ ਵਿੱਚ ਜਿਹੜੀ ਸਿਲੈਕਸ਼ਨ ਹੋਈ ਹੋਈ ਆ। ਕਿੰਨੀਆਂ ਉਦਾਹਰਨਾਂ ਨੇ, ਬੱਚੇ ਨੇਵੀ ਦੇ ਵਿੱਚ ਗਏ ਆ, ਸਬ ਇੰਸਪੈਕਟਰ ਗਏ ਆ, ਤੇ ਮਤਲਬ ਵੀ ਵੱਡੀਆਂ ਪ੍ਰਾਪਤੀਆਂ ਨੇ ਇੱਕ ਤਰੀਕੇ ਦੀਆਂ। ਸੋ ਵਿਦਿਆਰਥੀਆਂ ਨੂੰ ਇੰਨਾ ਜਿਹੜਾ ਸਮਾਂ ਦੇਣ ਦੇ ਬਾਵਜੂਦ ਵੀ ਉਹਨਾਂ ਦੀ ਮਤਲਬ ਸਰਕਾਰ ਦਾ ਕੋਈ ਧਿਆਨ ਨਾ ਹੋਣਾ, ਇਹ ਬਹੁਤ ਕਿਤੇ ਨਾ ਕਿਤੇ ਦੁੱਖ ਤਾਂ ਲੱਗਦੀ ਹੈਗਾ ਫਿਰ। ਹਾਂਜੀ।
ਅੱਛਾ, ਸਰਕਾਰ ਦਾ ਧਿਆਨ ਨਾ ਹੋਣਾ, ਟੀਚਿੰਗ ਲਾਈਨ ਦੇ ਵਿੱਚ ਹੀ ਜੋ ਰੈਗੂਲਰ ਅਧਿਆਪਕ ਹੈਗੇ ਆ, ਪਹਿਲਾਂ ਤਾਂ ਇਹ ਦੱਸੋ ਕਿ ਤੁ- ਤੁਹਾਡੀ ਜੋਬ ਆ ਜਿਹੜੀ ਉਹ ਰੈਗੂਲਰ ਆ, ਸਿਕਿਉਰ ਜੋਬ ਆ, ਜਾਂ ਹਾਲ ਤੱਕ ਤੁਹਾਨੂੰ ਲੱਗਦਾ ਵੀ ਸਿਕਿਉਰ ਨਹੀਂ ਗੇ ਅਸੀਂ?
ਜੇ ਰੈਗੂਲਰ ਦੀ ਗੱਲ ਕਰਾਂ ਮੈਂ, ਪਹਿਲੀ ਗੱਲ ਤਾਂ ਬੜਾ ਇਸ ਸ਼ਬਦ ਤੇ ਨਾ ਜਦੋਂ ਵਰਤਿਆ ਜਾਂਦਾ ਵੀ ਕੱਚਾ ਅਧਿਆਪਕ, ਅਧਿਆਪਕ ਕੱਚਾ ਹੋਇਆ ਕਦੇ? ਪਹਿਲੀ ਗੱਲ ਤਾਂ ਇਹ ਇਹ ਸਰਕਾਰਾਂ ਨੇ ਜਿਹੜੀਆਂ ਮਤਲਬ ਵੀ ਇੱਕ ਤਰੀਕੇ ਦੇ ਨਾਲ ਰੁਜ਼ਗਾਰ ਆ ਉਹਨਾਂ ਦਾ ਲੰਗੜਾ ਰੁਜ਼ਗਾਰ ਪੈਦਾ ਕਰਦੀਆਂ ਨੇ ਇੱਕ ਤਰੀਕੇ ਦਾ।
ਜੇਕਰ ਅਧਿਆਪਕ ਨੂੰ ਜਿਹੜਾ ਹੈਗਾ ਘੱਟੋ ਘੱਟ ਆਪਣੀ ਤਨਖਾਹ ਦੀ ਫਿਕਰ ਨਾ ਹੋਊਗੀ, ਉਹਦਾ ਰੁਜ਼ਗਾਰ ਪੱਕਾ ਹੋਊਗਾ, ਤਾਂ ਉਹ ਜਿਹੜਾ ਵਿਦਿਆਰਥੀਆਂ ਦੇ ਲਈ ਹੋਰ ਉਜਵਲ ਜਿਹੜਾ ਉਹਨਾਂ ਦਾ ਭਵਿੱਖ ਬਣਾਊਗਾ। ਸੋ ਸਰਕਾਰਾਂ ਨੂੰ ਥੋੜ੍ਹਾ ਜਿਹਾ ਇਸ ਪਾਸੇ ਧਿਆਨ ਦੇਣਾ ਚਾਹੀਦਾ। ਲੰਬੇ ਸਮੇਂ ਤੋਂ ਜਿਹੜੇ Meritorious ਸਕੂਲਾਂ ਦੀ ਜਿਹੜੀ ਭਰਤੀ ਹੋਈ ਆ ਲੈਕਚਰਰ, ਜਿਹੜੀ ਉੱਥੇ ਤਨਖਾਹ ਤੇ ਖੜ੍ਹੇ ਸੀ, ਅੱਜ ਉੱਥੇ ਹੀ ਖੜ੍ਹੇ ਨੇ ਬਿਲਕੁਲ। ਕੋਈ ਇੱਕ ਰੁਪਈਆ ਜਿਹੜਾ ਤਨਖਾਹ ਦੇ ਵਿੱਚ ਵਾਧਾ ਨਹੀਂ ਕੀਤਾ ਗਿਆ ਬਿਲਕੁਲ। ਤਾਂ ਇਸ ਤਰ੍ਹਾਂ ਦੇ ਨਾਲ ਉਦਾਹਰਨਾਂ ਮਤਲਬ ਵੀ ਇਸ ਪ੍ਰਕਾਰ ਦੀਆਂ ਨੇ, ਕਿੰਨੀਆਂ ਸਰਕਾਰਾਂ ਆ ਕੇ ਗੁਜ਼ਰ ਗਈਆਂ, ਅਕਾਲੀ ਗੌਰਮੈਂਟ ਆਈ, ਕਾਂਗਰਸ ਆਈ, ਆਪ ਸਰਕਾਰ ਆ ਰਹੀ ਆ, ਅਧਿਆਪਕਾਂ ਦੇ ਵੱਲ ਕੋਈ ਧਿਆਨ ਨਹੀਂ ਜਿਹੜਾ ਕੀਤਾ ਗਿਆ ਬਿਲਕੁਲ। ਸੋ ਇਸ ਤਰ੍ਹਾਂ ਕਹਿ ਸਕਦੇ ਆਪਾਂ ਇਹਦੇ ਵਿੱਚ।
ਅੱਛਾ, ਇਹ ਤਾਂ ਅ, ਅਜੋਕੇ ਸਮੇਂ ਦੇ ਵਿੱਚ ਇਹ ਕਹਿ ਰਹੇ ਹੈਗੇ ਕਿ ਅਸੀਂ ਸਿੱਖਿਆ ਦੇ ਵਿੱਚ ਇੱਕ ਨਵੀਂ ਕ੍ਰਾਂਤੀ ਲੈ ਕੇ ਆਂਦੀ ਹੈਗੀ ਆ। ਅ, ਇਸ ਵਾਰ ਜਦੋਂ ਬਜਟ ਵੀ ਪੇਸ਼ ਹੋਇਆ, ਸਕੂਲ ਆਫ ਐਮੀਨੈਂਸ ਦਾ ਕਹਿੰਦੇ ਅਸੀਂ ਪ੍ਰੋਜੈਕਟ ਲਾਂਚ ਲਾਂਚ ਕਰਤਾ ਤੇ ਸਪੈਸ਼ਲ ਤੌਰ ਦੇ ਉੱਤੇ ਉਹਦੇ ਵਾਸਤੇ ਬਜਟ ਦੇ ਵਿੱਚੋਂ ਸਪੈਸ਼ਲ ਰਾਸ਼ੀ ਰੱਖੀ ਹੈਗੀ ਆ। ਤੁਹਾਨੂੰ ਲੱਗਦਾ ਇਸ ਤਰੀਕੇ ਦੇ ਨਾਲ ਸਿੱਖਿਆ ਦੇ ਵਿੱਚ ਵਾਕਈ ਕ੍ਰਾਂਤੀ ਆਈ ਹੈਗੀ? ਸਿੱਖਿਆ ਦੇ ਨਾਂ ਦੇ ਉੱਤੇ ਜੋ ਕ੍ਰਾਂਤੀ ਦੇ ਨਾਅਰੇ ਦਿੱਤੇ ਜਾ ਰਹੇ ਹੈਗੇ ਹਰਜੋਤ ਬੈਂਸ ਵੱਲੋਂ, ਇਹ ਕਿੰਨੇ ਕੁ ਸੱਚ ਹੈਗੇ ਆ ਜਾਂ ਸਿਰਫ ਹਵਾਈ ਗੱਲਾਂ ਹੀ ਆ?
ਦੇਖੋ ਜੀ, ਸਿੱਖਿਆ ਦੇ ਖੇਤਰ ਦੇ ਵਿੱਚ ਗੱਲ ਕਰੀਏ, ਜੇ ਆਪਾਂ ਸਾਰੇ ਸਿੱਖਿਅਕ ਢਾਂਚੇ ਦੀ, ਖਾਸ ਤੌਰ ਤੇ Meritorious ਸਕੂਲਾਂ ਦੀ ਗੱਲ ਕਰੀਏ, ਤਾਂ ਇਸ ਪ੍ਰਤੀ ਅਧਿਆਪਕਾਂ ਨੇ ਇੰਨੀ ਮਿਹਨਤ ਕਰਵਾਈ, ਕੋਈ ਮਾਨ ਸਨਮਾਨ ਨਹੀਂ ਮਿਲਿਆ। ਇੱਕ ਅਧਿਆਪਕ ਦੇ ਇਹੀ ਹੁੰਦਾ ਵੀ ਕੋਈ ਉਹਨਾਂ ਨੂੰ ਵਜ਼ੀਰ ਆ ਕੇ ਉਹਨਾਂ ਦਾ ਮਾਨ ਸਨਮਾਨ ਕਰੇ, ਮੁੱਖ ਮੰਤਰੀ ਸਾਹਿਬ ਆਉਣ, ਕਿਉਂਕਿ ਖੁਦ ਚੇਅਰਮੈਨ ਨੇ ਸਾਡੇ ਸਕੂਲਾਂ ਦੇ, ਕੋਈ ਮੀਟਿੰਗ ਨਹੀਂ, ਮਤਲਬ ਉਹਨਾਂ ਨੇ ਸਾਡੇ ਨਾਲ ਇੱਕ ਵਾਰ ਵੀ ਜਿਹੜਾ ਸਮੇਂ ਹੀ ਨਹੀਂ ਸਾਨੂੰ ਦੇ ਪਾਏ ਉਹ ਮੀਟਿੰਗ ਦਾ। ਸੋ ਇਸ ਤਰ੍ਹਾਂ ਦੇ ਲਈ ਕਿੰਨੀਆਂ ਜਿਹੜੀਆਂ ਪ੍ਰਤੱਖ ਉਦਾਹਰਨਾਂ ਆਪਾਂ ਇੱਥੇ ਦੇਖਦੇ ਹਾਂ ਵੀ ਅਧਿਆਪਕਾਂ ਦਾ ਜਿਹੜਾ ਮਾਨ ਸਨਮਾਨ ਬਿਲਕੁਲ ਕੀਤਾ ਨਹੀਂ ਗਿਆ। ਇਹਦੇ ਲਈ ਸਾਨੂੰ ਜਿਹੜਾ ਹਮੇਸ਼ਾ ਗਿਲਾ ਗਾ ਵੀ ਇੱਕ ਅਧਿਆਪਕ ਆਪਣੀ ਜਿਹੜੇ ਖੂਨ ਪਸੀਨੇ ਦੀ ਕਮਾਈ ਆ, ਜਿਹੜੀ ਸਾਰਾ ਦਿਨ ਆਪਣਾ ਪਸੀਨਾ ਵਹਾਉਂਦਾ ਗਾ, ਬੱਚਿਆਂ ਨੂੰ ਐਡੀ ਐਡੀਆਂ ਮੰਜ਼ਲਾਂ ਤੇ ਪਹੁੰਚਾ ਰਿਹਾ, ਫਿਰ ਉਹਨੂੰ ਦਰਕਨਾਰ ਕਰ ਦੇਣਾ, ਕਿਤੇ ਨਾ ਕਿਤੇ ਉਸ ਚੀਜ਼ ਦਾ ਜਿਹੜਾ ਮਤਲਬ ਵੀ ਇੱਕ ਅਧਿਆਪਕ ਦੇ ਮਨ ਦੇ ਉੱਪਰ ਕੀ ਗੁਜ਼ਰਦੀ ਹੋਊ, ਮੇਰੇ ਬੱਚੇ ਐਡੀ ਐਡੀਆਂ ਪ੍ਰਾਪਤੀਆਂ ਕਰ ਰਹੇ ਨੇ, ਪਰ ਜਿਹੜਾ ਸਿਸਟਮ ਆ, ਸਮੇਂ ਦੀ ਸਰਕਾਰ ਆ, ਉਹ ਬਿਲਕੁਲ ਹੀ ਇਗਨੋਰ ਕਰੀ ਜਾਂਦੀ ਆ। ਇਹ ਫਿਰ ਦਰਦ ਵਾਲੀ ਗੱਲ ਤਾਂ ਕਿਤੇ ਨਾ ਕਿਤੇ ਝਲਕਦੀ ਆ ਪੰਜਾਬ।
ਨਹੀਂ, ਇਗਨੋਰ ਇਗਨੋਰ ਕਿਉਂ ਕੀਤਾ ਜਾ ਰਿਹਾ ਹੈਗਾ? ਕੀ ਕਾਰਨ ਮੰਨਦੇ ਹੈਗੇ ਕਿ ਇਗਨੋਰ ਕੀਤਾ ਜਾ ਰਿਹਾ ਹੈਗਾ, ਜਦ ਕਿ ਹਰਜੋਤ ਬੈਂਸ ਤਾਂ ਖੁਦ ਬਹੁਤ ਸਾਰੇ ਬੱਚਿਆਂ ਦੀਆਂ ਪੋਸਟਾਂ ਖੁਦ ਸੋਸ਼ਲ ਮੀਡੀਆ ਹੈਂਡਲ ਤੋਂ ਵੀ ਅਪਲੋਡ ਕਰਦੇ ਆ ਜੀ, ਸਾਡੇ ਬੱਚੇ ਤਰੱਕੀ ਕਰ ਰਹੇ ਸਰਕਾਰੀ ਸਕੂਲਾਂ ਦੇ ਵਿੱਚ, ਤੁਹਾਡਾ ਕਾਸ ਤੋਂ ਨਹੀਂ ਨਾਂ ਲਾਇਆ ਜਾ ਰਿਹਾ?
ਇਹਦੇ ਬਾਰੇ ਮੈਂ ਕਹਿ ਸਕਦਾ ਗਾ ਵੀ ਦੇਖੋ, ਜਿਹੜੀ ਇੱਕ ਠੱਪਾ ਜਿਹਾ ਲੱਗ ਜਾਂਦਾ ਵੀ ਅਸੀਂ ਆਹ ਪ੍ਰੋਜੈਕਟ ਲੈ ਕੇ ਆਏ, ਅਸੀਂ ਉਹ ਪ੍ਰੋਜੈਕਟ ਲੈ ਕੇ ਆਏਗੇ। ਪਹਿਲੀ ਗੱਲ ਤਾਂ ਇਹ ਗੱਲ ਕਰਨੀ ਨਹੀਂ ਚਾਹੀਦੀ ਮੰਤਰੀਆਂ ਨੂੰ ਜਾਂ ਪੋਲੀਟੀਕਲ ਪਾਰਟੀਆਂ ਨੂੰ। ਜਿਹੜਾ ਪੈਸਾ ਪੰਜਾਬ ਦਾ ਪੈਸਾ, ਪੰਜਾਬ ਦੇ ਲੋਕਾਂ ਦਾ ਪੈਸਾ, ਮਤਲਬ ਵੀ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਦੇਖੋ ਪਦ ਬਖਸ਼ ਤੇ ਜਿਹੜਾ ਤੁਸੀਂ ਉਹਨਾਂ ਉੱਤੇ ਬਹਿ ਕੇ ਰਾਜ ਕਰ ਰਹੇ ਹੋ, ਪੰਜਾਬ ਦੇ ਲੋਕਾਂ ਦੀ ਆਪਾਂ ਸੇਵਾ ਕਰੀਏ ਇੱਕ ਤਰੀਕੇ ਦੇ ਨਾਲ, ਹਨਾ। ਤੇ ਮਤਲਬ ਵੀ ਇਹ ਹੋ ਜਾਂਦਾ ਵੀ ਇਹ ਅਕਾਲੀ ਦਲ ਦਾ ਪ੍ਰੋਜੈਕਟ ਆ ਜੀ, ਉਹ ਲੈ ਕੇ ਆਏ ਨੇ। ਹਾਲਾਂਕਿ ਜਿਹੜੇ ਪੈਸੇ ਤਾਂ ਉਹ ਸਰਕਾਰਾਂ ਮਤਲਬ ਵੀ ਸਰਕਾਰ ਦੇ ਥੋੜ੍ਹਾ ਨੇ ਘਰੋਂ ਲਾਏ ਉਹਨਾਂ ਨੇ, ਆਪਣੇ ਮੰਤਰੀ ਨੇ ਕਿਸੇ ਨੇ, ਹੈ ਤਾਂ ਪਬਲਿਕ ਦਾ ਪੈਸਾ ਹੀ ਆ ਉਹ। ਜਾਂ ਕਾਂਗਰਸ ਕਹਿੰਦੀ ਅਸੀਂ ਉਹ ਪ੍ਰੋਜੈਕਟ ਲੈ ਕੇ ਆਏ ਆ ਜੀ, ਜਾਂ ਫਿਰ ਹੁਣ ਆਪ ਸਰਕਾਰ ਐਮੀਨੈਂਸ ਪ੍ਰੋਜੈਕਟ ਲੈ ਕੇ ਆਈ ਆ। ਇਹ ਮਤਲਬ ਵੰਡੀਆਂ ਨਹੀਂ ਪਾਉਣੀਆਂ ਚਾਹੀਦੀਆਂ। ਇਹ ਆਮ ਤੌਰ ਤੇ ਆਪ ਸਰਕਾਰ ਦੀ ਨੀਤੀ ਇਹੀ ਸੀਗੀ ਪਹਿਲਾਂ, ਜਿਹੜੇ ਕਹਿੰਦੇ ਸੀਗੇ ਮੰਤਰੀ ਸਾਹਿਬ ਵੀ ਅਸੀਂ ਸਕੂਲ ਠੀਕ ਕਰਾ ਲਓ ਜੀ, ਸਿਹਤ ਦਾ ਜਿਹੜਾ ਇਲਾਜ ਕਰਾ ਲਓ ਠੀਕ, ਪਰ ਹੋਇਆ ਕਿੱਥੇ ਆ? ਜਿਹੜਾ ਮਤਲਬ ਵੀ ਉੱਥੇ ਦੀ ਉੱਥੇ ਹੀ ਖੜ੍ਹੀ ਆ, ਜਿਹੜਾ ਪਰਨਾਲਾ ਉੱਥੇ ਦੀ ਉੱਥੇ ਹੀ ਖੜ੍ਹਾ ਗਾ। ਸੋ ਇਹ ਚੀਜ਼ਾਂ ਜਿਹੜੀਆਂ ਰਾਜਨੀਤੀ ਦੀ ਭੇਟ ਨਹੀਂ ਚੜ੍ਹਨੀ ਚਾਹੀਦੀਆਂ। ਘੱਟੋ ਘੱਟ ਜਿਹੜੀ ਸਿੱਖਿਆ, ਜੇ ਇਹਨੂੰ ਹੋਰ ਸੋਹਣਾ ਬਣਾਓਗੇ ਇਸ ਮਾਡਲ ਨੂੰ, ਤੁਸੀਂ ਦੇਖਿਓ ਬਾਕੀ ਜਿਹੜਾ ਹੈਗਾ ਜੇ ਅਧਿਆਪਕਾਂ ਨੂੰ ਰੈਗੂਲਰ ਕਰੋਗੇ, ਉਹਨਾਂ ਦਾ ਭਵਿੱਖ ਬਣਾਓਗੇ ਤੇ ਮਤਲਬ ਵੀ ਇਹਨਾਂ ਸਕੂਲਾਂ ਦਾ ਨਾਮ ਬੋਲਣਾਗਾ, ਸਰਕਾਰ ਦਾ ਨਾਮ ਵੀ ਬੋਲਣਾ ਜਿਹੜੀ ਮੌਕੇ ਦੀ ਹੋਊਗੀ ਵੀ ਉਹਨਾਂ ਨੇ ਬਹੁਤ ਵੱਡਾ ਧਿਆਨ ਦਿੱਤਾ ਗਾ।
ਜੀ।
ਹਾਂਜੀ।
ਅੱਛਾ, ਕਾਹਦਾ ਅਧਿਆਪਨ ਕਰਦੇ ਹੋ ਤੁਸੀਂ, ਕਿਹੜਾ ਸਬਜੈਕਟ ਪੜ੍ਹਾਉਂਦੇ ਹੋ?
ਹਾਂਜੀ, ਮੇਰਾ ਜੀ ਜਿਹੜਾ ਅਧਿਆਪਨ ਦਾ ਹੈਗਾ ਗਾ, ਮੈਂ ਪੰਜਾਬੀ ਵਿਸ਼ੇ ਦਾ ਜਿਹੜਾ ਲੈਕਚਰਰ ਹਾਂ ਜੀ, ਪੰਜਾਬੀ ਵਿਸ਼ਾ ਪੜ੍ਹਾਉਣਾ ਬੱਚਿਆਂ ਨੂੰ।
ਅੱਛਾ, ਪੰਜਾਬੀ ਦੇ ਵਿੱਚੋਂ ਕੋਈ ਕਵਿਤਾ ਕੁਵਿਤਾ ਤੁਸੀਂ ਖੁਦ ਵੀ ਲਿਖਦੇ ਹੋ? ਕਿਉਂਕਿ ਪੰਜਾਬੀ ਦੇ ਅਧਿਆਪਕ ਆ ਜਿਹੜੇ ਕਵਿਤਾਵਾਂ ਗੀਤ ਆ ਜਿਹੜੇ ਕਾਫੀ ਲਿਖਦੇ ਹੈਗੇ ਆ, ਸਾਹਿਤ ਦੇ ਨਾਲ ਜੁੜੇ ਹੁੰਦੇ ਆ, ਤੁਸੀਂ ਲਿਖਿਆ ਕਦੇ ਕੁਛ?
ਹਾਂਜੀ, ਮੈਂ ਲਿਖਦਾ ਗਾ। ਬੱਚੇ ਬਹੁਤ ਸਾਰੇ ਸਾਡੀਆਂ ਪ੍ਰਾਪਤੀਆਂ ਵੀ ਲੈ ਕੇ ਆਉਂਦੇ ਆ। ਭਾਸ਼ਾ ਵਿਭਾਗ ਵੱਲੋਂ ਮੁਕਾਬਲੇ ਕਰਵਾਏ ਗਏ ਸੀ, ਜਿਹਦੇ ਵਿੱਚੋਂ ਸਾਡੇ ਬੱਚੇ ਜਿਹੜੇ ਜ਼ਿਲ੍ਹੇ ਦੇ ਵਿੱਚੋਂ ਫਸਟ ਆਏ, ਤਕਰੀਬਨ ਸਾਰਿਆਂ 'ਚੋਂ ਆਉਂਦੇ ਆ। ਖੇਡਾਂ ਦੇ ਵਿੱਚ ਵੱਡੀਆਂ ਪ੍ਰਾਪਤੀਆਂ ਨੇ, ਜੇਈ ਮੇਨ ਦੇ ਵਿੱਚ ਵੱਡੀਆਂ ਪ੍ਰਾਪਤੀਆਂ ਨੇ, ਨੀਟ ਦੇ ਵਿੱਚ ਵੱਡੀਆਂ ਪ੍ਰਾਪਤੀਆਂ ਨੇ, ਬੋਰਡ ਦੇ ਵਿੱਚ ਵੱਡੀਆਂ ਪ੍ਰਾਪਤੀਆਂ ਨੇ। ਇੱਕ ਤਰੀਕੇ ਦੀ ਮੈਰਿਟਾਂ ਦੀ ਝੜੀ ਲੱਗੀ ਹੋਈ ਹੈਗੀ। ਸੋ ਬਹੁਤ ਸਾਰੇ ਗੀਤ ਲਿਖਿਆ ਮੈਂ, ਬੱਚੇ ਖੁਦ ਵੀ ਜਿਹੜੇ ਉਹਨਾਂ ਨੂੰ ਦਿੰਨਾ ਗਾ, ਉਹ ਗਾਉਂਦੇ ਵੀ ਇੱਕ ਤਰੀਕੇ ਦੇ ਨਾਲ। ਠੀਕ ਹੈ ਜੀ। ਹਾਂਜੀ।
ਕੋਈ ਗੀਤ ਜਿਹੜਾ ਤੁਹਾਡੇ ਦਰਦ ਨੂੰ ਬਿਆਨ ਕਰਦਾ ਹੋਵੇ, ਕੋਈ ਚਾਰ ਲਾਈਨਾਂ ਉਸ ਦੀਆਂ ਹੋ ਜਾਣ।
ਤਾਂ ਦਰਦ ਤਾਂ ਦੇਖੋ ਜੀ ਜਿਹੜਾ ਹੈਗੀ ਇਸ ਪ੍ਰਤੀ ਤੇ ਸਰਕਾਰਾਂ ਦੀ ਜਿਹੜੀ ਬੇਰੁਖੀ ਆ, ਉਸ ਸੰਬੰਧੀ ਜਿਹੜੀ ਮੈਂ ਗੱਲ ਲਿਖੀ ਸੀਗੀ ਇੱਥੇ, ਤਾਂ ਇਹਦੇ ਵਿੱਚ ਹੈ ਜਿਹੜਾ ਗੱਲ ਹੈ, ਮੈਂ ਪੰਜਾਬ ਬੋਲਦਾ ਹਾਂ, ਮੈਂ ਪੰਜਾਬ ਬੋਲਦਾ ਹਾਂ, ਮੈਰੀਟੋਰੀਅਸ ਟੀਚਰਾਂ ਦੀਆਂ ਮੰਗਾਂ ਦਾ ਮੈਂ ਪੰਨਾ ਖੋਲ੍ਹਦਾ ਹਾਂ, ਮੈਂ ਪੰਜਾਬ ਬੋਲਦਾ ਹਾਂ। ਬੜੇ ਲੰਮੇ ਸਮੇਂ ਤੋਂ ਇਹ ਸ਼ੋਸ਼ਣ ਸਹਿ ਰਹੇ ਨੇ, ਬੜੇ ਲੰਮੇ ਸਮੇਂ ਤੋਂ ਇਹ ਸ਼ੋਸ਼ਣ ਸਹਿ ਰਹੇ ਨੇ, ਸਿੱਖਿਆ ਵਿਭਾਗ 'ਚ ਰੈਗੂਲਰ ਕਰਨ ਲਈ ਤੀਜੀ ਸਰਕਾਰ ਆਪ ਸਰਕਾਰ ਨੂੰ ਕਹਿ ਰਹੇ ਨੇਗੇ। ਤੀਜੀ ਸਰਕਾਰ ਤੋਂ ਭਾਵ ਤੁਸੀਂ ਸਮਝ ਹੀ ਜਾਓਗੇ, ਪਹਿਲਾਂ ਅਕਾਲੀ ਦਲ ਨੇ ਜਿਹੜੀ ਬਾਰ ਸਾਰ ਨਹੀਂ ਲਈ, ਨਾ ਹੀ ਕਾਂਗਰਸ ਨੇ। ਚਿਰਾਂ ਤੋਂ ਇਹਨਾਂ ਦੇ ਗਹਿਰੇ ਦੁੱਖਾਂ ਨੂੰ ਫੋਲਦਾ ਹਾਂ, ਮੈਂ ਪੰਜਾਬ ਬੋਲਦਾ ਹਾਂ, ਮੈਰੀਟੋਰੀਅਸ ਟੀਚਰਾਂ ਦੀਆਂ ਮੰਗਾਂ ਦਾ ਮੈਂ ਪੰਨਾ ਖੋਲ੍ਹਦਾ ਹਾਂ। ਗਰੀਬ ਘਰਾਂ ਦੇ ਬੱਚਿਆਂ ਨੂੰ ਇਹ ਪੜ੍ਹਾਉਂਦੇ ਨੇ, ਕਿਰਤੀ ਕਿਸਾਨਾਂ ਦੇ ਬੱਚਿਆਂ ਨੂੰ ਇਹ ਪੜ੍ਹਾਉਂਦੇ ਨੇ, ਐਮ ਬੀ ਬੀ ਐਸ ਜਿਹੇ ਕੋਰਸਾਂ 'ਚ ਦਾਖਲਾ ਦਿਵਾਉਂਦੇ ਨੇ। ਮੇਰੇ ਪੁੱਤਰਾਂ ਧੀਆਂ ਲਈ ਮੈਂ ਹਰ ਪਰ ਕੋਲ ਕੋਲਦਾ ਹਾਂ, ਮੈਂ ਪੰਜਾਬ ਬੋਲਦਾ ਹਾਂ, ਮੈਰੀਟੋਰੀਅਸ ਟੀਚਰ ਦੀਆਂ ਮੰਗਾਂ ਦਾ ਮੈਂ ਪੰਨਾ ਖੋਲ੍ਹਦਾ ਹਾਂ, ਮੈਂ ਪੰਜਾਬ ਬੋਲਦਾ ਹਾਂ। ਸਿੱਖਿਆ ਦੀ ਬਿਹਤਰੀ ਲਈ ਇਹਨਾਂ ਨੂੰ ਹੁਣ ਰੈਗੂਲਰ ਕਰੋ। ਬਹੁਤ ਸਮਾਂ ਹੋ ਗਿਆ ਜਿਹੜਾ ਵਾਰ-ਵਾਰ ਰਾਜਨੀਤੀਆਂ ਕੀਤੀਆਂ ਜਾ ਰਹੀਆਂ ਨੇ। ਸਿੱਖਿਆ ਦੀ ਬਿਹਤਰੀ ਲਈ ਇਹਨਾਂ ਨੂੰ ਹੁਣ ਰੈਗੂਲਰ ਕਰੋ। ਹੱਕਾਂ ਨੂੰ ਮੰਗਣ ਵਾਲਿਆਂ ਦੀ ਝੋਲੀ ਹੱਕਾਂ ਦੇ ਨਾਲ ਭਰੋ। ਮੰਗਾਂ ਵਾਲੇ ਸੁਨੇਹੇ ਮਾਨਾ ਹਵਾਵਾਂ ਵਿੱਚ ਘੋਲਦਾ ਹਾਂ, ਮੈਂ ਪੰਜਾਬ ਬੋਲਦਾ ਹਾਂ, ਮੈਰੀਟੋਰੀਅਸ ਟੀਚਰ ਦੀਆਂ ਮੰਗਾਂ ਦਾ ਮੈਂ ਪੰਨਾ ਖੋਲ੍ਹਦਾ ਹਾਂ, ਮੈਂ ਪੰਜਾਬ ਬੋਲਦਾ ਹਾਂ। ਹਾਂਜੀ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਮਾਨ ਸਰਕਾਰ, ਭਗਵੰਤ ਮਾਨ ਜਦੋਂ ਐਮਪੀ ਹੁੰਦੇ ਸੀਗੇ, ਕਵਿਤਾਵਾਂ ਸੁਣਾ ਸੁਣਾ ਕੇ ਆ ਜਿਹੜਾ ਸੀਐਮ ਦੀ ਕੁਰਸੀ ਤੱਕ ਪਹੁੰਚੇ ਹੈਗੇ ਆ।
ਇੱਥੋਂ ਤੀਕ ਕਿ ਸੰਤ ਰਾਮ ਉਦਾਸੀ ਦੇ ਗੀਤ ਗਾ ਗਾ ਕੇ ਆ ਜਿਹੜਾ ਉਹ ਮੁੱਖ ਮੰਤਰੀ ਦੇ ਅਹੁਦੇ ਤੇ ਪਹੁੰਚ ਗਏ। ਤੇ ਉਮੀਦ ਕਰਦੇ ਆ ਕਿ ਇਹਨਾਂ ਅਧਿਆਪਕਾਂ ਦੀ ਕਵਿਤਾ ਦੇ ਵੱਲ ਵੀ, ਜਿਹੜੇ ਬੰਦੇ ਖੁਦ ਕਵਿਤਾ ਗਾ ਗਾ ਕੇ ਅੱਗੇ ਗਏ ਹੈਗੇ ਆ, ਲੋਕਾਂ ਨੂੰ ਇਮੋਸ਼ਨਲ ਕੀਤਾ ਹੈਗਾ, ਕਿਤੇ ਨਾ ਕਿਤੇ ਇਹਨਾਂ ਦੇ ਇਮੋਸ਼ਨ ਦੀ ਕਵਿਤਾ ਵੀ ਹੈ ਜਿਹੜੀ ਮਾਨ ਸਾਹਿਬ ਨੂੰ ਸੁਣਨੀ ਚਾਹੀਦੀ ਆ। ਉਮੀਦ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਰਾਜਨੀਤਿਕ ਰਾਜਨੀਤੀ ਤੋਂ ਉੱਪਰ ਉੱਠਦੀ ਹੋਈ ਕਿਤੇ ਨਾ ਕਿਤੇ ਇਹਨਾਂ ਸਕੂਲਾਂ ਦੇ ਵੱਲ ਤੇ ਇਹਨਾਂ ਅਧਿਆਪਕਾਂ ਦੇ ਵੱਲ ਆ ਜਿਹੜਾ ਉਹ ਧਿਆਨ ਲਾਜ਼ਮੀ ਦੇਵੇਗੀ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।